ਜਸਵੰਤ, ਇਹਨੂੰ ਲਾਈ ਰੋਕ ਲੈ, ਇੱਥੇ ਹੀ ਰੋਕ ਲੈ, ਇੱਥੇ ਹੀ ਰੋਕ ਲੈ।
ਇਹਦੇ ਆ ਡਰਾਈਵਿੰਗ ਲਾਇਸੈਂਸ ਵੀ ਇਹਦਾ ਨਹੀਂ ਹੈਗਾ ਗਾ।
ਨਹੀਂ, ਲਾਇਸੈਂਸ ਦੀ ਕਾਪੀ ਬਹੁਤ ਆ।
ਹਾਂ, ਲਾਇਸੈਂਸ ਹੈ ਤਾਂ। ਜਲਪ੍ਰੀਤ ਕੌਣ ਹੈ?
ਇਹ ਜਿੰਨਾਂ ਦੀ ਗੱਡੀ ਹੈ, ਮੈਂ ਤਾਂ ਕਿਰਾਏ ਤੇ ਚਲਾਉਂਦਾ ਜੀ। ਕਾਪੀ ਹੈਗੀ ਹੈ।
ਮੁਹਿੰਮ ਚਲਾ ਰਹੇ ਹਾਂ ਵੀ ਜਿਹੜੇ ਵਿਦਆਊਟ ਹੈਲਮਟ ਉਹਨਾਂ ਦੇ ਚਲਾਨ ਕਰ ਰਹੇ ਹਾਂ ਜੀ। ਅਸੀਂ ਕੁੜੀਆਂ ਦੇ ਵੀ ਕਰ ਰਹੇ ਹਾਂ ਜੀ ਤੇ ਜੋ ਵੀ ਵਿਦਆਊਟ ਹੈਲਮਟ ਸਾਨੂੰ ਮਿਲਦੇ ਆ ਜੀ ਤੇ ਅਸੀਂ ਉਹਨਾਂ ਦੇ ਚਲਾਨ ਕਰ ਰਹੇ ਹਾਂ ਜੀ।
ਈ ਰਿਕਸ਼ਾ ਵੀ ਕੋਈ ਕੀਤਾ ਜੀ, ਬਾਉਂਡ ਕੀਤਾ ਜੀ ਕੋਈ?
ਈ ਰਿਕਸ਼ਾ ਜਿਹਦੇ ਕੋਲੇ ਡਰਾਈਵਿੰਗ ਲਾਇਸੈਂਸ ਹੈ ਨਹੀਂ, ਉਹ ਤਾਂ ਅਸੀਂ ਬਾਉਂਡ ਹੀ ਕਰਾਂਗੇ ਜੀ। ਤੇ ਜਿਹਦੇ ਨੂੰ ਅਸੀਂ 10 ਤਰੀਕ ਦਾ ਟਾਈਮ ਦਿੱਤਾ, ਜਿਹਦੇ ਕੋਲੇ ਕੋਈ ਕਾਪੀ ਹੈ ਨਹੀਂ ਜਾਂ ਡਾਕੂਮੈਂਟ ਹਜੇ ਉਹਨਾਂ ਨੇ ਨਹੀਂ ਤਿਆਰ ਕਰਵਾਏ, 10 ਤਰੀਕ ਤੋਂ ਬਾਅਦ ਅਸੀਂ ਵਿਦਆਊਟ ਡਾਕੂਮੈਂਟ ਉਹ ਵੀ ਬੰਦ ਕਰਾਂਗੇ ਜੀ।
ਹੈਲਮਟ ਬਾਰੇ ਕੀ ਕਹਿਣਾ ਚਾਹੋਗੇ ਜੀ? ਅੱਜ ਤੱਕ ਕਿੰਨੇ ਚਲਾਨ ਕਰਤੇ ਜੀ?
ਹੈਲਮਟ ਦੀ ਅਸੀਂ ਸ਼ੁਰੂਆਤ ਕੀਤੀ ਹੈ ਜੀ, ਹਜੇ ਇੱਕ ਚਲਾਨ ਹੋਇਆ ਲੇਡੀਜ਼ ਦਾ ਕੀਤਾ ਜੀ ਤੇ ਅਸੀਂ ਕਰ ਰਹੇ ਹਾਂ ਜੀ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵਿਦਆਊਟ ਹੈਲਮਟ ਕੋਈ ਵੀ ਬਾਜ਼ਾਰ 'ਚ ਜਾਂ ਮੇਨ ਰੋਡ ਤੇ ਨਾ ਚਲਾਓ ਜੀ, ਇਹ ਤੁਹਾਡੀ ਸੇਫਟੀ ਲਈ ਹੈ ਜੀ।
ਜਿਹੜੇ ਈ ਰਿਕਸ਼ੇ ਜਿਹੜੇ ਸਵਾਰੀਆਂ ਵਾਲੇ ਆ ਤੇ ਉਹ ਢੋਆ ਢੋਆਈ ਦਾ ਕੰਮ ਕਰ ਰਹੇ ਆ, ਤੁਸੀਂ ਉਹਨਾਂ ਨੂੰ ਵੀ?
ਉਹਨਾਂ ਨੂੰ ਵੀ ਅਸੀਂ ਬਾਉਂਡ ਕਰਾਂਗੇ ਜਿਹੜੇ ਓਵਰਲੋਡਡ ਆ ਤੇ ਜਿਹੜੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਸਾਨੂੰ ਸਖਤ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਲੋਕਾਂ ਦੀ ਸੇਫਟੀ ਲਈ ਆ ਇਹ ਹਦਾਇਤਾਂ, ਜਿਹੜੇ ਵਿਦਆਊਟ ਹੈਲਮਟ ਨੇ ਉਹਨਾਂ ਦੇ ਅਸੀਂ ਚਲਾਨ ਕਰਾਂਗੇ ਜੀ। ਇਹ ਐਸਐਸਪੀ ਸਾਹਿਬ ਦੇ ਕਿਹਾ ਸਖਤ ਹਦਾਇਤ ਆ ਤੇ ਅਸੀਂ ਮੁਹਿੰਮ 'ਚ ਵੀ ਚਲਾਈ ਹੋਈ ਆ, ਛਾਵੜਾ ਸਾਹਿਬ ਨਾਲ ਨੇ, ਇਹਨਾਂ ਦੇ ਜ਼ਰੀਏ ਅਸੀਂ ਪਹਿਲਾਂ ਵੀ ਲੋਕਾਂ ਨੂੰ ਗਾਈਡ ਕਰ ਚੁੱਕੇ ਹਾਂ ਵੀ ਵਿਦਆਊਟ ਹੈਲਮਟ ਟੂ ਵੀਲਰ ਵਹੀਕਲ ਨਾ ਚਲਾਓ ਜੀ।
ਹੁਣ ਤੱਕ ਕਿੰਨੇ ਚਲਾਨ ਅੱਜ ਕੀਤੇ ਗਏ?
ਹੁਣ ਤੱਕ ਅਸੀਂ ਜੀ ਦੋ ਚਲਾਨ ਕੀਤੇ ਆ ਜੀ ਹਜੇ, ਇੱਕ ਹੈਲਮਟ ਦਾ ਜੀ ਤੇ ਇੱਕ ਰੋਂਗ ਪਾਰਕਿੰਗ ਦਾ ਜੀ, ਬਾਕੀ ਇਹ ਚਲਾਨ ਕਰ ਰਹੇ ਹਾਂ।
ਜਸਪ੍ਰੀਤ ਸਿੰਘ ਛਾਬੜਾ, ਟਰੈਫਿਕ ਮਾਰਸ਼ਲ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਲਈ ਸਾਨੂੰ ਹਰੇਕ ਵਿਅਕਤੀ ਦੇ ਸਹਿਯੋਗ ਦੀ ਲੋੜ ਹੈ। ਅਸੀਂ ਹੁਣ ਇੱਕ ਹੈਲਮਟ ਪਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਹਰੇਕ ਵਿਅਕਤੀ ਆਪਣੀ ਸੁਰੱਖਿਆ ਲਈ ਹੈਲਮਟ ਦਾ ਪ੍ਰਯੋਗ ਕਰੇ। ਵਾਰ-ਵਾਰ ਕਹਿਣ ਦੇ ਬਾਅਦ ਵੀ ਲੋਕ ਹੈਲਮਟ ਅਤੇ ਜੈਂਟਸ ਲਈ, ਹਰੇਕ ਵਿਅਕਤੀ ਲਈ, ਭਾਵੇਂ ਉਹ ਬੱਚਾ ਹੈ, ਹੈਲਮਟ ਜ਼ਰੂਰੀ ਹੈ। ਵੇਖਣ ਵਿੱਚ ਆਇਆ ਕਿ ਲੋਕ ਸਾਡੀ ਅਪੀਲ ਨੂੰ ਸਵੀਕਾਰ ਨਹੀਂ ਕਰ ਰਹੇ। ਅੱਜ ਟਰੈਫਿਕ ਪੁਲਿਸ ਵਿਦਆਊਟ ਹੈਲਮਟ ਵਾਲਿਆਂ ਦੇ ਚਲਾਨ ਕਰ ਰਹੀ ਹੈ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ 1000-1500 ਰੁਪਏ ਦਾ ਹੈਲਮਟ ਆ ਜਾਂਦਾ ਹੈ, ਆਪਣੀ ਸੁਰੱਖਿਆ ਲਈ ਹੈਲਮਟ ਦਾ ਪ੍ਰਯੋਗ ਕਰੋ।